ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਅੱਜ ਦੀ ਵੀਡੀਓ ਵੀਰੇ ਪਿੰਡ ਭਦੌੜ ਤੇ ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ। ਬਾਈ ਜੀ ਨਾਲ ਕਰਾਵਾਂਗੇ ਗੱਲਬਾਤ। ਆਜੋ ਬਾਈ। ਹੋਰ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂ ਵੀ ਵਧੀਆ।
ਓਕੇ, ਤੇ ਨੰਬਰ ਬੋਲ ਵੀਰੇ ਆਪਣਾ।
9877276340।
ਇੱਕ ਵਾਰੀ ਫੇਰ ਬੋਲ ਦਿਓ।
9877276340।
ਪਿੰਡ ਭਦੌੜ ਆ ਗਿਆ।
ਹਾਂ, ਪਿੰਡ ਭਦੌੜ।
ਓਕੇ, ਤੇ ਵੀਰੇ ਜਿਹੜੀ ਆਪਣੀ ਵੈੜ ਹੈਗੀ, ਇਹ ਕਿਹੜਾ ਸੂਆ ਗਈ?
ਇਹ ਦੂਜੇ ਸੂਏ ਸੂਈ ਵੀ ਆ ਬਈ।
ਓਕੇ, ਤੇ ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਹੋ ਗਏ ਹੋਣੇ ਅੱਜ 12-13 ਦਿਨ ਸੂਈ ਨੂੰ।
ਤੇ ਕਿੰਨਾ ਦੁੱਧ ਰੈਡੀ ਆ? ਬੌਲਾ ਲਾ ਲਓ, ਦੁੱਧ ਲਾ ਲਓ।
ਹੁਣ 18 ਲੀਟਰ ਮਨਾਉਂਦੀ ਆ ਬਈ।
ਜਮਾ ਮਿਣ ਕੇ ਦੇ ਦਿਓ।
ਚਾਰ ਡੰਗ ਚੋ ਕੇ ਲੈ ਜੀ।
ਓਕੇ, ਆ ਕਰੋ ਵੀਰੋ ਥਣ ਥੁਣ ਇਹਦੇ ਨੇੜਿਓਂ ਚੈੱਕ ਸਮਾਰ ਕੇ। ਥਣ ਲੇਵਾ ਇੱਕ ਨੰਬਰ।
ਓਏ ਠੰਡੀ ਸੀਲ ਆ।
ਠੰਡੀ ਸੀਲ ਆ, ਧਾਰਾਂ ਮਾਰ ਦੇ ਫਿਰ।
ਹਾਂ।
ਆਹ ਦੇਖੋ ਵੀਰੇ, ਥੱਲੇ ਤਾਂ ਨਲਕੇ ਵਰਗੀ ਆ, ਕਿਆ ਬਾਤ ਆ। ਨਾ ਕੋਈ ਨਿਆਣਾ ਪਾਉਣ ਦੀ ਲੋੜ ਆ, ਨਾ ਕੋਈ ਹੋਰ ਆ। ਤੇ ਪੂਰੇ ਵੱਡੇ ਨਾਲ ਖੜੀ ਮਾੜੀ ਜੀ ਵੀਰੇ, ਵੱਡੇ ਕੱਦ ਕਾਠ ਦੀ ਆ ਪੂਰੇ ਦੀ, ਦੇਖੋ।
ਵੱਡੀ ਵੈੜ ਆ ਪੂਰੀ।
ਪੂਰੀ ਵੱਡੀ। ਕੱਢੋ ਵੀਰੇ ਇਹਨੂੰ ਬਾਹਰ ਨੂੰ, ਤੋਰ ਕੇ ਦਿਖਾ ਦਈਏ। ਮਗਰ ਵੱਛਾ ਆ ਗਿਆ?
ਹਾਂ, ਵੱਛਾ ਵੀ ਮਗਰ।
ਓਕੇ, ਯਾਨੀ 18 ਕਿਲੋ ਦੁੱਧ ਵੀਰੇ ਦੇ ਥੱਲੇ ਜਮਾ ਰੈਡੀ ਆ, ਹੈਂ?
ਹਾਂ ਵੀ, ਪੰਜ ਚਾਰ ਪੰਜ ਡੰਗ ਚੋ ਕੇ ਲੈ ਕੇ ਜਾਵੇ।
ਤੇ ਹੋਰ ਕਿੰਨਾ ਕੁ ਵੱਧ ਜੂਗੀ?
ਦੁੱਧ ਇਹਨੇ ਵੀ ਪਹਿਲੇ ਸੂਏ 25 ਲੀਟਰ ਦਿੱਤਾ ਸੀ। ਇੱਥੇ ਥੋੜੀ ਗਰਮੀ ਕਰਕੇ।
ਗਰਮੀ ਦਾ ਹੈਗਾ, ਐ ਲੈ ਚੱਲ। ਆਹ ਕਰੋ ਜੀ ਚੈੱਕ। ਵੱਡੇ ਕੱਦ ਕਾਠ ਦੀ ਆ, ਕੋਈ ਛੋਟੀ ਨਾ ਗਿਣਿਓ ਪੂਰੀ। ਚਲੋ ਜੀ, ਕਿਆ ਬਾਤ ਵੈੜ ਆ। ਦੇਖੋ ਜੀ, ਕਰੋ ਚੈੱਕ, ਤੋਰਾ ਤਾਰਾ ਪੂਰਾ ਵਧੀਆ, ਫੇਸ ਫੂਸ ਵੀ ਪੂਰਾ ਚੰਗਾ ਤੇ ਕੱਦ ਕਾਠ ਕੰਨੀਓਂ ਛੋਟੀ ਨਾ ਗਿਣਿਓ। ਮੋੜ ਲਿਆ ਵੀਰੇ। ਆਹ ਕਰੋ ਜੀ ਚੈੱਕ।
ਗੋਦੀ ਵਾਲੀ ਆ ਬਈ।
ਹਾਂ, ਜਰਸੀ ਦਾ ਥੋੜਾ ਜਿਹਾ ਆ ਗਿਆ ਹਨਾ ਵਿੱਚ ਇਹਦੇ।
ਜਰਸੀ ਦਾ ਮੂੰਹ ਜਿਹਾ ਆ ਗਿਆ ਬਈ।
ਹਾਂਜੀ ਹਾਂਜੀ, ਬਲੈਕ ਆ ਪੂਰੀ, ਸੂਪ ਵਰਗੀ ਪਈ ਆ, ਐ ਨਹੀਂ ਵੀ ਪੱਗ ਬੰਨ੍ਹ ਲਾ ਭਾਵੇਂ, ਸ਼ੀਸ਼ੇ ਵਾਂਗੂ ਚਮਕਦੀ ਆ। ਤੇ ਵੱਡੇ ਕੱਦ ਕਾਠ ਦੀ ਆ। ਬਾਹਲੀਆਂ ਸਪਲਾਈਆਂ ਤਾਂ ਆਪਾਂ ਜੀ ਕਰਦੇ ਨਹੀਂ ਹੁੰਦੇ, ਤੇ ਬਾਕੀ ਤਾਂ ਤੁਸੀਂ ਆਪ ਜੱਜ ਕਰ ਲੈਣਾ ਵੀ ਕੀ ਚੀਜ਼ ਕਿਵੇਂ ਹੈਗੀ। ਆਪਣਾ ਕੰਮ ਆ ਸਿਰਫ ਵੀਡੀਓ ਦਿਖਾਉਣਾ ਤੁਹਾਨੂੰ ਕੇਰਾਂ, ਤੁਸੀਂ ਆ ਕੇ ਪਰਖ ਕਰਕੇ ਲੈ ਜਾਓ ਭਾਵੇਂ ਦੀ। ਤੇ ਬਾਕੀ ਦੀ ਤੁਸੀਂ ਸੰਪਰਕ ਕਰਨਾ ਬਾਈਆਂ ਨਾਲ, ਬਾਈ ਤੁਹਾਨੂੰ ਦੱਸਣਗੇ ਡਿਟੇਲ ਵੀ ਕੀ ਆ। ਫੋਨ ਤੁਸੀਂ ਕਰਨਾ, ਨੰਬਰ ਤੁਹਾਨੂੰ ਪੁੱਛ ਕੇ ਦੱਸਤਾ। ਤੇ ਡਿਮਾਂਡ ਵੀਰੇ ਇਹਦੀ?
ਡਿਮਾਂਡ 70,000 ਰੁਪਿਆ ਕਰਦੇ ਆ ਬਈ।
ਮਾਣ ਤਾਨ ਤਾਂ ਹੋ ਜੂ ਨਾ?
ਮਾਣ ਤਾਨ ਕਰ ਦਾਂਗੇ।
ਖੁੱਲਾ ਕਰ ਦਿਓਗੇ?
ਖੁੱਲਾ ਕਰ ਦਾਂਗੇ।
ਓਕੇ, ਤੇ ਨੰਬਰ ਫੇਰ ਬੋਲ ਦੇ ਵੀਰੇ।
9877276340।
ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।